ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਆਪਣੇ ਵਿਧਾਇਕਾਂ ਅਤੇ ਮੰਤਰੀਆਂ ਨੂੰ ਕੱਟੜ ਇਮਾਨਦਾਰ ਦੱਸਦੇ ਨੇ, ਕਹਿੰਦੇ ਨੇ ਭ੍ਰਿਸ਼ਟਾਚਾਰ ਨੂੰ ਲੈ ਕੇ ਜ਼ੀਰੋ ਟੋਲਰੈਂਸ ਹੈ। ਜਿਸ ਤਰ੍ਹਾਂ ਵੱਡੀ ਕਾਰਵਾਈ ਕੀਤੀ ਗਈ, ਹਲਕਾ ਜਲੰਧਰ ਸੈਂਟਰਲ ਦੇ ਵਿਧਾਇਕ ਰਮਨ ਅਰੋੜਾ ਤੇ ਵਿਜੀਲੈਂਸ ਵੱਲੋਂ ਛਾਪੇਮਾਰੀ ਕੀਤੀ ਗਈ। ਬਾਅਦ ਵਿੱਚ ਵੱਡੇ ਭੇਤ ਖੁੱਲ੍ਹੇ ਕਿ 3 ਸਾਲਾਂ ਦੇ ਵਿੱਚ ਕਰੋੜਾਂ ਦੀ ਜਾਇਦਾਦ ਰਮਨ ਅਰੋੜਾ ਅਤੇ ਉਸ ਦੇ ਰਿਸ਼ਤੇਦਾਰਾਂ ਨੇ ਅਤੇ ਉਸ ਦੀ ਆੜ ਦੇ ਵਿੱਚ ਬਿਊਰੋਕ੍ਰੇਸੀ ਨੇ ਵੀ ਬਣਾਈ। ਲੇਕਿਨ ਹੁਣ ਦੋ ਹੋਰ, ਇੱਕ ਵਿਧਾਇਕ ਤੇ ਇੱਕ ਮੰਤਰੀ ਤੇ ਕੀ ਪੰਜਾਬ ਦੇ ਮੁੱਖ ਮੰਤਰੀ ਕਾਰਵਾਈ ਕਰਨਗੇ? ਜੇਕਰ ਭ੍ਰਿਸ਼ਟਾਚਾਰ ਨੂੰ ਲੈ ਕੇ ਜ਼ੀਰੋ ਟੋਲਰੈਂਸ ਦੀ ਗੱਲ ਕੀਤੀ ਜਾਂਦੀ ਹੈ ਵਾਰ-ਵਾਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ, ਕਿਉਂਕਿ ਕੱਲ੍ਹ ਇੱਕ ਬੜੀ ਵੱਡੇ ਪੱਧਰ ਤੇ ਇੱਕ ਖਬਰ ਨਸ਼ਰ ਹੋਈ, ਐਨਆਰਆਈ ਭੈਣ ਦੀ 11 ਕਿੱਲੇ ਜ਼ਮੀਨ ਦੱਬ ਲਈ ਹੈ ਧੱਕੇ ਦੇ ਨਾਲ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ। ਲਾਲਜੀਤ ਸਿੰਘ ਭੁੱਲਰ ਉਸ ਭੈਣ ਨੂੰ ਦਬਾਉਣਾ ਚਾਹੁੰਦਾ ਹੈ, ਧਮਕਾਉਣਾ ਚਾਹੁੰਦਾ ਹੈ ਤੇ ਦੂਸਰੇ ਪਾਸੇ ਕੁਲਦੀਪ ਸਿੰਘ ਧਾਲੀਵਾਲ, ਜੋ ਐਨਆਰਆਈ ਮੰਤਰੀ ਨੇ, ਉਹ ਵੀ ਉਹਨਾਂ ਦੀ ਗੱਲ ਨਹੀਂ ਸੁਣ ਰਹੇ। ਕਹਿੰਦੇ ਵੀ ਸਾਡਾ ਅਹੁਦਾ ਇੱਕ ਬਰਾਬਰ ਦਾ ਹੈ ਤੇ ਮੈਂ ਨਾ ਤੇ ਤੁਹਾਡੀ ਭਗਵੰਤ ਮਾਨ ਦੇ ਨਾਲ ਮੀਟਿੰਗ ਕਰਵਾ ਸਕਦਾ ਹਾਂ। ਉਹ ਭੈਣ ਕਹਿੰਦੀ ਹੈ, ਜਾਨ ਚਲੀ ਜਾਵੇ ਲੇਕਿਨ ਜ਼ਮੀਨ ਇੱਕ ਇੰਚ ਵੀ ਨਹੀਂ ਛੱਡਾਂਗੀ। ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਅੱਗੇ ਗੁਹਾਰ ਲਗਾਈ ਜਾ ਰਹੀ ਹੈ। ਤੇ ਦੂਸਰੇ ਫਸ ਗਏ ਨੇ ਹਲਕਾ ਗੁਰੂ ਹਰਸਹਾਇ ਤੋਂ ਫੌਜਾ ਸਿੰਘ ਸਰਾਰੀ। ਦੀਪਕ ਸ਼ਰਮਾ ਨੇ ਕੱਲ੍ਹ ਇੱਕ ਵੀਡੀਓ ਦੇ ਵਿੱਚ ਇਲਜ਼ਾਮ ਲਗਾਏ ਫੌਜਾ ਸਿੰਘ ਸਰਾਰੀ ਤੇ ਕਿ ਪਿਛਲੇ 3 ਸਾਲਾਂ ਦੇ ਵਿੱਚ 50 ਕਰੋੜ ਰੁਪਏ ਦੀ ਜਾਇਦਾਦ ਬਣਾਈ। ਉਹਨੇ ਕਿਹਾ ਕਿ ਪਿੰਡਾਂ ਦੇ ਸਰਪੰਚਾਂ ਦੇ ਐਫੀਡੇਵਿਟ ਮੇਰੇ ਕੋਲ ਨੇ, ਜਿਨ੍ਹਾਂ ਦੇ ਕੋਲੋਂ ਇਹਨਾਂ ਨੇ ਮੋਟਾ ਪੈਸਾ ਲਿਆ ਹੈ ਸਰਪੰਚੀ ਦੀ ਚੋਣ ਵੇਲੇ। ਕਿੰਨੀ ਜਾਇਦਾਦ ਬਣਾਈ ਹੈ ਬਠਿੰਡੇ ਦੇ ਵਿੱਚ, ਕਿੰਨੀ ਬਜੀਦਕੋਟ ਦੇ ਵਿੱਚ ਬਣਾਈ ਹੈ, ਕਿਹੜਾ ਪਲਾਂਟ ਲਾਇਆ ਹੈ, ਕਿਹੜੇ ਜਵਾਈ ਵਾਸਤੇ ਕੋਠੀ ਬਣਾ ਕੇ ਦੇ ਰਿਹਾ ਹੈ, ਆਪਣੀ ਧਰਮ ਪਤਨੀ ਦੇ ਨਾਲ ਕਿੰਨੀ ਜ਼ਮੀਨ ਲਵਾਈ ਹੈ, ਕਿੱਥੇ ਇਹਨਾਂ ਨੇ ਕਿਹੜਾ ਕਾਰੋਬਾਰ ਕੀਤਾ ਹੈ, ਉਹ ਸਾਰੇ ਪ੍ਰੂਫ ਕੱਢ ਕੇ ਲੈ ਆਏ ਨੇ ਦੀਪਕ ਸ਼ਰਮਾ, ਜੋ ਖੁਦ ਇੱਕ ਬੜੇ ਵੱਡੇ ਆਗੂ ਨੇ, ਯਾਨੀ ਕਿ ਫੌਜਾ ਸਿੰਘ ਸਰਾਰੀ ਤੋਂ ਪਹਿਲਾਂ ਦੇ ਆਮ ਆਦਮੀ ਪਾਰਟੀ ਦੇ ਆਗੂ ਨੇ। ਹਾਲਾਂਕਿ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਉਹਨਾਂ ਨੇ ਵੀ ਆਪਣੀ ਦਾਅਵੇਦਾਰੀ ਰੱਖੀ ਸੀ ਅੱਜ ਵਿਧਾਇਕੀ ਦੀ ਉਮੀਦਵਾਰ ਦੀ, ਲੇਕਿਨ ਉਹਨਾਂ ਨੂੰ ਟਿਕਟ ਨਹੀਂ ਮਿਲੀ, ਫੌਜਾ ਸਿੰਘ ਸਰਾਰੀ ਨੂੰ ਟਿਕਟ ਮਿਲੀ। ਲੇਕਿਨ ਉਹਨਾਂ ਨੇ ਵੀ ਫੌਜਾ ਸਰਾਰੀ ਦੇ ਹੱਕ ਵਿੱਚ ਅੱਡੀ ਚੋਟੀ ਦਾ ਜ਼ੋਰ ਲਗਾਇਆ। ਲੇਕਿਨ ਫੌਜਾ ਸਰਾਰੀ ਤੇ ਦੂਸਰੇ ਪਾਸੇ ਸਰਪੰਚ ਜਸ਼ਨ ਬਾਵਾ ਦਾ ਨੇ ਖੁਦਕੁਸ਼ੀ ਕਰ ਲੈਣੀ, ਜਿਸ ਦਾ ਇਲਜ਼ਾਮ ਫੌਜਾ ਸਿੰਘ ਸਰਾਰੀ ਤੇ ਲਗਾਇਆ ਜਾ ਰਿਹਾ ਹੈ। ਇੱਕ ਪਾਸੇ ਲਾਲਜੀਤ ਸਿੰਘ ਭੁੱਲਰ, ਜੋ ਟਰਾਂਸਪੋਰਟ ਮੰਤਰੀ ਨੇ ਪੰਜਾਬ ਦੇ, ਉਹਨਾਂ ਉੱਤੇ ਇਲਜ਼ਾਮ ਲੱਗ ਗਏ ਨੇ। ਇੱਕ NRI ਭੈਣ ਵੱਲੋਂ ਕੱਲ੍ਹ ਉਹਨਾਂ ਨੇ ਲੋਕਨਾਥ ਦੇ ਚੈਨਲ ਤੇ ਬੜੇ ਵੱਡੇ ਖੁਲਾਸੇ ਕੀਤੇ ਕਿ ਕਿਸ ਤਰ੍ਹਾਂ ਲਾਲਜੀਤ ਭੁੱਲਰ ਬਿਊਰੋਕ੍ਰੇਸੀ ਦੇ ਨਾਲ ਮਿਲ ਕੇ ਮੈਨੂੰ ਦਬਾ ਰਿਹਾ ਹੈ, ਮੈਨੂੰ ਧਮਕਾ ਰਿਹਾ ਹੈ। ਤੇ ਦੂਸਰੇ ਪਾਸੇ ਦੀਪਕ ਸ਼ਰਮਾ, ਜੋ ਪੁਰਾਣੇ ਸਾਥੀ ਨੇ ਫੌਜਾ ਸਿੰਘ ਸਰਾਰੀ ਦੇ, ਉਹਨਾਂ ਵੱਲੋਂ ਸਾਰੇ ਕੱਚੇ ਚਿੱਠੇ ਖੋਲ੍ਹ ਕੇ ਰੱਖ ਦਿੱਤੇ। ਨਾ ਤਾਂ ਫੌਜਾ ਸਿੰਘ ਸਰਾਰੀ ਦਾ ਸਪਸ਼ਟੀਕਰਨ ਆਇਆ ਹੈ ਵੀ ਭਾਈ ਆਹ ਜਿਹੜੀਆਂ ਰਜਿਸਟਰੀਆਂ ਤੁਸੀਂ ਦਿਖਾ ਰਹੇ ਹੋ ਇਹ ਜਾਅਲੀ ਨੇ, ਆਹ ਜਿਹੜੀ ਜਾਇਦਾਦ ਦਾ ਹਵਾਲਾ ਦੇ ਰਹੇ ਹੋ ਜਾਅਲੀ ਹੈ, ਕਿਉਂਕਿ ਕਿਤੇ ਨਾ ਕਿਤੇ ਜਾਇਦਾਦ ਖਰੀਦੀ ਹੋ ਜਾ ਸਕਦੀ ਹੈ। ਕਿਵੇਂ ਖਰੀਦੀ, ਕਿੱਥੋਂ ਖਰੀਦੀ ਹੈ, ਕਿੱਥੋਂ ਪੈਸਾ ਲਿਆਂਦਾ ਗਿਆ ਹੈ, ਇਹ ਹੁਣ ਖੁਦ ਕਟਹਿਰੇ ਦੇ ਵਿੱਚ ਖੜ੍ਹਾ ਪੈਣਾ ਹੋ ਸਕਦਾ ਹੈ ਫੌਜਾ ਸਿੰਘ ਸਰਾਰੀ ਅਤੇ ਲਾਲਜੀਤ ਸਿੰਘ ਭੁੱਲਰ ਨੂੰ, ਕਿਉਂਕਿ ਇਸ ਦਾ ਖਮਿਆਜਾ ਭੁਗਤਣਾ ਪੈ ਸਕਦਾ ਹੈ ਸੰਜੀਵ ਅਰੋੜਾ ਨੂੰ, ਕਿਉਂਕਿ ਕੱਲ੍ਹ ਜਸ਼ਨ ਬਾਵਾ ਦੇ ਹੱਕ ਵਿੱਚ ਸੁਖਜਿੰਦਰ ਸਿੰਘ ਰੰਧਾਵਾ, ਸੁਖਪਾਲ ਸਿੰਘ ਖਹਿਰਾ, ਰਾਜਾ ਵੜਿੰਗ, ਯਾਨੀ ਕਿ ਸਮੁੱਚੀ ਕਾਂਗਰਸ ਪਾਰਟੀ ਦੀ ਟੀਮ ਵੱਲੋਂ ਸੜਕਾਂ ਤੇ ਰੋਸ ਪ੍ਰਦਰਸ਼ਨ ਕੀਤਾ ਗਿਆ। ਕੱਲ੍ਹ ਜਸ਼ਨ ਬਾਵਾ ਦੇ ਹੱਕ ਵਿੱਚ ਲੁਧਿਆਣਾ ਦੇ ਵਿੱਚ ਰਾਤ ਨੂੰ ਕੈਂਡਲ ਮਾਰਚ ਕੱਢਿਆ ਗਿਆ ਕਿ ਜਸ਼ਨ ਬਾਵਾ ਦਾ ਕਾਤਲ ਉਸ ਦਾ ਜਿਹੜਾ ਬਚਿੱਤਰ ਸਿੰਘ ਲਾਡੀ ਅਤੇ ਫੌਜਾ ਸਿੰਘ ਸਰਾਰੀ ਹੈ, ਤੇ ਦੂਸਰੇ ਪਾਸੇ ਘਿਰ ਗਏ ਨੇ ਜਿਹੜੇ ਨੇ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ। ਕੀ ਇਹਨਾਂ ਤੇ ਕਾਰਵਾਈ ਕਰਨਗੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ? ਕਿਉਂਕਿ ਜ਼ਮੀਨੀ ਪੱਧਰ ਤੇ ਇਹਨਾਂ ਦਾ ਰੱਜ ਕੇ ਵਿਰੋਧ ਹੋ ਰਿਹਾ ਹੈ। ਇਹਨਾਂ ਦਾ ਵਿਰੋਧ ਪਾਰਟੀਆਂ ਦੇ ਨਾਲ ਨਾਲ ਜਿਹੜੇ ਲੋਕਾਂ ਨੇ ਇਹਨਾਂ ਨੂੰ ਵੋਟਾਂ ਪਾਈਆਂ ਨੇ, ਉਹ ਵੀ ਕਰ ਰਹੇ ਨੇ।